ਇੱਕ ਵਾਰ ਫਿਰ nangal ਦਾ ਨਾਮ ਇੱਕ ਬੇਟੀ ਨੰਦਨੀ ਨੇ ਰੋਸ਼ਨ ਕਰ ਦਿੱਤਾ ਹੈ। P G I M E R B Sc nursing entrance ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚੋਂ ਕੀਤਾ ਉਨੱਤੀਵਾਂ ਰੈਂਕ ਹਾਸਿਲ। ਲਗਭਗ ਵੀਹ ਹਜ਼ਾਰ ਬੱਚਿਆਂ ਨੇ ਦਿੱਤਾ ਸੀ ਐਗਜ਼ਾਮ ਤੇ ਨੜਿੰਨਵੇਂ ਪੁਆਇੰਟ ਇਕਹੱਤਰ ਪਰਸੈਂਟ ਅੰਕ ਲੈ ਕੇ ਕੀਤਾ ਟੌਪ। ਪੀਜੀਆਈ ਚੰਡੀਗੜ੍ਹ ਵਿਖੇ ਹੋਈ ਸਿਲੈਕਸ਼ਨ ਤੇ ਮਾਤਾ-ਪਿਤਾ ਦਾ ਸੁਪਨਾ ਹੋਇਆ ਸਾਕਾਰ। ਛੋਟੇ ਸ਼ਹਿਰ nangal ਤੋਂ ਉੱਠ ਕੇ ਕੀਤਾ ਵੱਡਾ ਮੁਕਾਮ ਹਾਸਿਲ ਤੇ ਲੜਕੀਆਂ ਲਈ ਬਣੀ ਨੰਦਨੀ ਇੱਕ ਮਿਸਾਲ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime। ਲੜਕੀਆਂ ਲੜਕਿਆਂ ਤੋਂ ਕਿਸੇ ਮਾਮਲੇ ਦੇ ਵਿੱਚ ਘੱਟ ਨਹੀਂ ਹਨ ਅਤੇ ਇਸ ਗੱਲ ਨੂੰ ਇੱਕ ਵਾਰ ਫਿਰ ਸਾਬਤ ਕੀਤਾ ਹੈ nangal ਦੀ ਧੀ ਨੰਦਨੀ ਸ਼ਰਮਾ ਨੇ। ਇਹ ਕਹਾਣੀ ਹੈ ਇੱਕ ਛੋਟੇ ਜਿਹੇ ਸ਼ਹਿਰ ਦੀ ਉਸ ਹੋਣਹਾਰ ਵਿਦਿਆਰਥਣ ਦੀ, ਜਿਸ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਆਪਣੀ ਮਿਹਨਤ, ਲਗਨ ਅਤੇ ਆਤਮ ਵਿਸ਼ਵਾਸ ਦੇ ਨਾਲ ਵੱਡੀ ਕਾਮਯਾਬੀ ਹਾਸਲ ਕੀਤੀ ਹੈ। nangal ਦੇ ਨੇੜਲੇ ਇਲਾਕੇ ਨਵਾਂ nangal ਦੇ ਵਿੱਚ ਰਹਿਣ ਵਾਲੇ ਅਧਿਆਪਕ ਦੰਪਤੀ, ਪਿਤਾ ਗੁਰਦੀਪ ਸਿੰਘ ਜੋ ਕਿ ਆਈਟੀਆਈ nangal ਦੇ ਵਿੱਚ ਟੀਚਰ ਹਨ ਅਤੇ ਮਾਤਾ ਮੀਨਾ ਕੌਸ਼ਲ ਜੋ ਕਿ ਸ਼ਿਵਾਲਿਕ ਸਕੂਲ nangal ਦੇ ਵਿੱਚ ਅਧਿਆਪਕਾ ਹਨ। ਉਹਨਾਂ ਦੀ ਧੀ ਨੰਦਨੀ ਨੇ ਵੀ ਬਾਰ੍ਹਵੀਂ ਦੀ ਪ੍ਰੀਖਿਆ ਸ਼ਿਵਾਲਿਕ ਸਕੂਲ nangal ਤੋਂ ਪਾਸ ਕਰਕੇ ਪੀਜੀਆਈ ਦੇ ਬੀਐਸਸੀ ਨਰਸਿੰਗ ਐਂਟਰੈਂਸ ਇਮਤਿਹਾਨ ਦੇ ਵਿੱਚ ਦੇਸ਼ ਭਰ ਦੇ ਵਿੱਚੋਂ ਟੌਪ ਕਰਕੇ ਦਿਖਾਇਆ, ਜਿਸ ਦਾ ਸੁਪਨਾ ਹਰ ਮਾਤਾ-ਪਿਤਾ ਆਪਣੇ ਬੱਚਿਆਂ ਲਈ ਦੇਖਦੇ ਹਨ। ਪੜ੍ਹਾਈ ਦੇ ਵਿੱਚ ਸ਼ੁਰੂ ਤੋਂ ਹੀ ਤੇਜ਼ ਰਹੀ ਨੰਦਨੀ ਨੇ ਦਸਵੀਂ ਤੋਂ ਬਾਅਦ ਆਪਣਾ ਟੀਚਾ ਤੈਅ ਕਰ ਲਿਆ ਸੀ। ਉਸਨੇ ਸਿਰਫ ਸੁਪਨੇ ਨਹੀਂ ਦੇਖੇ, ਸਗੋਂ ਉਹਨਾਂ ਨੂੰ ਪੂਰਾ ਕਰਨ ਦੇ ਲਈ ਗਿਆਰ੍ਹਵੀਂ ਕਲਾਸ ਤੋਂ ਹੀ ਮਿਹਨਤ ਸ਼ੁਰੂ ਕਰ ਦਿੱਤੀ। ਮਾਤਾ-ਪਿਤਾ ਦਾ ਕਹਿਣਾ ਹੈ ਕਿ ਉਹਨਾਂ ਨੇ ਹਮੇਸ਼ਾ ਹੀ ਆਪਣੀਆਂ ਧੀਆਂ ਨੂੰ ਪ੍ਰੇਰਿਤ ਕੀਤਾ ਹੈ ਅਤੇ ਫੈਸਲਾ ਲਿਆ ਕਿ ਉਹਨਾਂ ਦੀ ਹਰ ਜ਼ਰੂਰਤ ਪੂਰੀ ਕਰਨਗੇ। ਪਰਿਵਾਰ ਦਾ ਸੁਨੇਹਾ ਸਾਫ਼ ਹੈ, ਧੀਆਂ ਭਾਰ ਨਹੀਂ ਸਗੋਂ ਮਾਣ ਹੁੰਦੀਆਂ ਹਨ। ਗੌਰ ਕਰਨ ਵਾਲੀ ਗੱਲ ਇਹ ਹੈ ਕਿ ਪੀਜੀਆਈ ਦੇ ਬੀਐਸਸੀ ਨਰਸਿੰਗ ਐਂਟਰੈਂਸ ਇਮਤਿਹਾਨ ਦੇ ਵਿੱਚ ਦੇਸ਼ ਭਰ ਤੋਂ ਕਰੀਬ ਵੀਹ ਹਜ਼ਾਰ ਅਰਜ਼ੀਆਂ ਭੇਜੀਆਂ ਸਨ, ਜਿਨ੍ਹਾਂ ਦੇ ਵਿੱਚੋਂ ਸਿਰਫ ਤਰਾਨਵੇਂ ਸੀਟਾਂ ਹੀ ਉਪਲਬਧ ਸਨ। ਇਸ ਸਖਤ ਮੁਕਾਬਲੇ ਦੇ ਵਿੱਚ ਨੰਦਨੀ ਨੇ ਆਲ ਇੰਡੀਆ ਉਨੱਤੀਵਾਂ ਰੈਂਕ ਹਾਸਲ ਕੀਤਾ ਹੈ। ਸਿਰਫ ਇਹੀ ਨਹੀਂ, ਸਗੋਂ ਉਸ ਨੂੰ ਸਕਾਲਰਸ਼ਿਪ ਦੇ ਨਾਲ-ਨਾਲ ਸਿਰਫ ਅੱਠ ਸੌ ਰੁਪਏ ਫੀਸ ਦੇ ਉੱਤੇ ਹੀ ਪੜ੍ਹਾਈ ਕਰਨ ਦਾ ਮੌਕਾ ਮਿਲਿਆ ਹੈ। ਸਭ ਤੋਂ ਵੱਡੀ ਚੁਣੌਤੀ ਸੀ ਕਿ ਇਹਨਾਂ ਤਰਾਨਵੇਂ ਸੀਟਾਂ ਦੇ ਵਿੱਚੋਂ ਕੇਵਲ ਸੰਤਾਲੀ ਸੀਟਾਂ ਜਨਰਲ ਸ਼੍ਰੇਣੀ ਦੇ ਵਿਦਿਆਰਥੀਆਂ ਲਈ ਸਨ। ਅਜਿਹੇ ਮੁਸ਼ਕਲ ਮੁਕਾਬਲੇ ਦੇ ਵਿੱਚ ਨੰਦਨੀ ਨੇ ਵੀਹਵਾਂ ਰੈਂਕ ਹਾਸਲ ਕਰਕੇ ਸਾਬਤ ਕਰ ਦਿੱਤਾ ਕਿ ਜੇ ਹੌਸਲਾ ਤੇ ਮਿਹਨਤ ਹੋਵੇ ਤਾਂ ਕੋਈ ਵੀ ਟੀਚਾ ਸੰਭਵ ਨਹੀਂ ਹੈ। ਨੰਦਨੀ ਦੀ ਇਸ ਕਾਮਯਾਬੀ ਉੱਤੇ ਪੀਜੀਆਈ ਪ੍ਰਸ਼ਾਸਨ ਨੇ ਵੀ ਮਾਣ ਮਹਿਸੂਸ ਕਰਦਿਆਂ ਉਸ ਦਾ ਕੋਰਸ ਪੂਰਾ ਹੋਣ ਤੋਂ ਬਾਅਦ ਨੌਕਰੀ ਦੇ ਦਿੱਤੀ ਹੈ। ਇਹ ਨਾ ਸਿਰਫ ਨੰਦਨੀ ਅਤੇ ਉਸਦੇ ਪਰਿਵਾਰ ਦੇ ਲਈ ਮਾਣ ਦਾ ਪਲ ਹੈ, ਸਗੋਂ ਸਾਰੇ nangal ਸ਼ਹਿਰ ਲਈ ਵੀ ਪ੍ਰੇਰਨਾਦਾਇਕ ਸੁਨੇਹਾ ਹੈ। ਭਾਵੁਕ ਸ਼ਬਦਾਂ ਦੇ ਵਿੱਚ ਨੰਦਨੀ ਨੇ ਖਾਸ ਗੱਲਬਾਤ ਦੇ ਦੌਰਾਨ ਕਿਹਾ, ਇਹ ਸੁਪਨਾ ਸਿਰਫ ਮੇਰਾ ਨਹੀਂ ਸੀ, ਸਗੋਂ ਮੇਰੇ ਮਾਤਾ-ਪਿਤਾ ਦਾ ਵੀ ਸੁਪਨਾ ਸੀ। ਅੱਜ ਮੈਨੂੰ ਮਾਣ ਹੈ ਕਿ ਮੈਂ ਉਹ ਸੁਪਨਾ ਪੂਰਾ ਕੀਤਾ ਤੇ ਆਪਣੇ ਪਰਿਵਾਰ ਤੇ ਆਪਣੇ ਸ਼ਹਿਰ ਦਾ ਨਾਮ ਦੇਸ਼ ਭਰ ਦੇ ਵਿੱਚ ਰੋਸ਼ਨ ਕੀਤਾ ਹੈ।
ਨੰਦਨੀ ਨੇ ਆਪਣੇ ਅਧਿਆਪਕਾਂ, ਪਰਿਵਾਰਕ ਮੈਂਬਰਾਂ ਅਤੇ ਸਭ ਦੋਸਤਾਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਹਰ ਕਦਮ ਤੇ ਉਸ ਦਾ ਸਾਥ ਦਿੱਤਾ ਹੈ। ਘਰ ਵਿੱਚ ਖੁਸ਼ੀ ਦਾ ਮਾਹੌਲ ਹੈ, ਵਧਾਈ ਦੇਣ ਵਾਲਿਆਂ ਦੀ ਲੜੀ ਲੱਗੀ ਹੋਈ ਹੈ। ਪਰਿਵਾਰ ਦੇ ਬਜ਼ੁਰਗਾਂ ਅਤੇ ਖਾਸ ਕਰਕੇ ਨੰਦਨੀ ਦੇ ਦਾਦਾ ਜੀ ਦੀਆਂ ਅੱਖਾਂ ਦੇ ਵਿੱਚ ਇੱਕ ਖਾਸ ਚਮਕ ਦਿਖਾਈ ਦਿੱਤੀ। ਉਹ ਚਮਕ ਸੀ ਮਾਣ ਦੀ, ਖੁਸ਼ੀ ਦੀ ਅਤੇ ਵਿਸ਼ਵਾਸ ਦੀ, ਜੋ ਨੰਦਨੀ ਨੇ ਇੱਕ ਨਵੀਂ ਉਡਾਨ ਨਾਲ ਜਗਾਇਆ ਹੈ। ਨੰਦਨੀ ਦੀ ਕਾਮਯਾਬੀ ਸਿਰਫ ਉਸਦੇ ਪਰਿਵਾਰ ਦੀ ਹੀ ਨਹੀਂ, ਸਗੋਂ ਪੂਰੇ nangal ਸ਼ਹਿਰ ਦੀ ਜਿੱਤ ਹੈ। ਇੱਕ ਵਾਰ ਫਿਰ ਇਹ ਛੋਟਾ ਸ਼ਹਿਰ ਵੱਡੀ ਉਪਲਬਧੀ ਦਾ ਗਵਾਹ ਬਣਿਆ ਹੈ। ਜੇ ਅਸੀਂ ਇਸ ਕਹਾਣੀ ਦਾ ਸਾਰ ਸਮਝੀਏ ਤਾਂ ਇਹ ਸਿਰਫ ਇੱਕ ਕਾਮਯਾਬੀ ਦੀ ਦਾਸਤਾਨ ਨਹੀਂ, ਸਗੋਂ ਪੂਰੇ ਸਮਾਜ ਦੇ ਲਈ ਸੁਨੇਹਾ ਹੈ। ਧੀਆਂ ਕਿਸੇ ਤੋਂ ਘੱਟ ਨਹੀਂ ਹੁੰਦੀਆਂ। ਜੇ ਮਾਤਾ-ਪਿਤਾ ਧੀਆਂ ਤੇ ਭਰੋਸਾ ਕਰਕੇ ਉਹਨਾਂ ਨੂੰ ਹਰ ਮੌਕਾ ਦੇਣ ਤਾਂ ਉਹ ਕਮਾਲ ਕਰ ਸਕਦੀਆਂ ਹਨ। ਛੋਟੇ ਸ਼ਹਿਰਾਂ ਤੋਂ ਨਿਕਲ ਕੇ ਵੀ ਬੱਚੇ ਵੱਡੇ ਮੁਕਾਮ ਹਾਸਲ ਕਰ ਸਕਦੇ ਹਨ। ਅੱਜ ਨੰਦਨੀ ਹਜ਼ਾਰਾਂ ਲੜਕੀਆਂ ਦੇ ਲਈ ਪ੍ਰੇਰਨਾ ਬਣ ਚੁੱਕੀ ਹੈ। ਉਸ ਦੀ ਕਾਮਯਾਬੀ ਇਹ ਦੱਸਦੀ ਹੈ ਕਿ ਮਿਹਨਤ ਤੇ ਸਹੀ ਦਿਸ਼ਾ ਦੇ ਵਿੱਚ ਤਿਆਰੀ ਨਾਲ ਕੋਈ ਵੀ ਟੀਚਾ ਪਾਇਆ ਜਾ ਸਕਦਾ ਹੈ। ਵੀਹ ਹਜ਼ਾਰ ਵਿਦਿਆਰਥੀਆਂ ਦੇ ਵਿੱਚੋਂ ਉਨੱਤੀਵਾਂ ਸਥਾਨ, ਨੜਿਨਵੇਂ ਪੁਆਇੰਟ ਇਕਹੱਤਰ ਪਰਸੈਂਟ ਅੰਕ, P G I M E R Chandigarh ਦੇ ਵਿੱਚ ਚੋਣ ਅਤੇ ਸਿਰਫ ਅੱਠ ਸੌ ਰੁਪਏ ਫੀਸ ਤੇ ਸਕਾਲਰਸ਼ਿਪ। ਇਹ ਉਪਲਬਧੀਆਂ ਕਿਸੇ ਸੁਪਨੇ ਤੋਂ ਘੱਟ ਨਹੀਂ ਹਨ। ਇਹ ਕਹਾਣੀ ਹਰ ਉਸ ਲੜਕੀ ਲਈ ਮਿਸਾਲ ਹੈ ਜੋ ਆਪਣੇ ਸੁਪਨਿਆਂ ਨੂੰ ਪੰਖ ਦੇਣਾ ਚਾਹੁੰਦੀ ਹੈ। ਇਹ ਕਹਾਣੀ ਹਰ ਉਸ ਮਾਤਾ-ਪਿਤਾ ਲਈ ਸਬਕ ਹੈ ਜੋ ਆਪਣੀਆਂ ਧੀਆਂ ਨੂੰ ਬਰਾਬਰੀ ਦਾ ਦਰਜਾ ਦੇਣ ਦੇ ਵਿੱਚ ਹਿਚਕਚਾਉਂਦੇ ਹਨ। ਨੰਦਨੀ ਨੇ ਸਾਬਤ ਕੀਤਾ ਹੈ ਕਿ ਜਦ ਸੁਪਨਿਆਂ ਨੂੰ ਪੰਖ ਮਿਲਦੇ ਹਨ ਤਾਂ ਉਡਾਨ ਕਿਸੇ ਵੀ ਉਚਾਈ ਤੱਕ ਜਾ ਸਕਦੀ ਹੈ। ਇੱਕ ਵਾਰ ਫਿਰ nangal ਦਾ ਨਾਮ ਰੋਸ਼ਨ ਹੋਇਆ ਹੈ ਅਤੇ ਉਹ ਵੀ ਇੱਕ ਧੀ ਦੀ ਕਾਮਯਾਬੀ ਦੇ ਨਾਲ। ਨੰਦਨੀ ਸ਼ਰਮਾ, nangal ਦੀ ਸ਼ਾਨ, ਦੇਸ਼ ਦੀ ਪਹਿਚਾਣ। ਇਹ ਸੀ ਸਾਡੀ ਖਾਸ ਰਿਪੋਰਟ ਜੋ ਇਹ ਸੁਨੇਹਾ ਦਿੰਦੀ ਹੈ, ਧੀਆਂ ਭਾਰ ਨਹੀਂ ਸਗੋਂ ਅਨਮੋਲ ਹੀਰੇ ਹਨ। ਉਹਨਾਂ ਨੂੰ ਮੌਕਾ ਦਿਓ, ਉਹ ਤੁਹਾਨੂੰ ਮਾਣ ਕਰਨ ਦਾ ਮੌਕਾ ਦੇਣਗੀਆਂ। nangal ਤੋਂ Punjab ਟੀਵੀ Prime ਦੇ ਲਈ rakeshrana ਦੀ ਰਿਪੋਰਟ।
मेडिकल का जो सपना था वो मेरा ही था, सब सारी चॉइसेस भी मैंने खुद से ली और अ, मैं बहुत अ, शुक्रगुजार हूँ अपने पेरेंट्स का कि उन्होंने मैं हमेशा मुझे सपोर्ट किया और यहाँ तक पहुँचाया। नहीं नहीं, ये जो मेडिकल लाइन है ये एंटायरली मेरी चॉइस थी, वो शुरू से ही बस मुझे मेडिकल में ही जाना था और P G I M E R तो देना ही था, वो मैं पहले से ही मेरी लिस्ट में था। अ, जब जिस दिन रिज़ल्ट आया था उस दिन अ, देख के खुशी हुई कि अ, मतलब रैंक तो आ चुका है, अब काउंसलिंग पे पता लगेगा कि असल में क्या हुआ है, बट अपने आप को एक अंदर से तसल्ली हो गई थी कि एटलीस्ट मतलब इस टेस्ट में मैंने बहुत अच्छा किया और काउंसलिंग में शायद नंबर आ ही जाएगा। हर चीज़ के लिए आगे हार्ड वर्क करना ही पड़ेगा और जैसे स्टूडेंट्स आगे तो कंपटीशन और बढ़ जाएगा, तो स्टूडेंट अपने जो मतलब हमें अपनी तरफ से तैयारी पूरी रखनी चाहिए और अ, ऐसी जैसे छोटे शहर से निकल के भी बड़, की स्टूडेंट्स बहुत बड़े बड़े काम कर सकते हैं, बस वो अपनी मेहनत पे डिपेंड करते हैं। पूरी जर्नी में मेरे जो पेरेंट्स हैं उन्होंने मुझे बहुत सपोर्ट दिया है और मुझे हर चीज़ सही टाइम पे प्रोवाइड की गई थी, इसलिए मैं अपने पेरेंट्स का बहुत बहुत शुक्रगुजार हूँ। और जो मेरे स्कूल के जो टीचर्स थे और जो मेरे मतलब रिलेटिव्स हैं उन सब ने मेरा बहुत सपोर्ट दी, साथ दिया है। स्टेप पॉइंट पॉइंट पे मुझे जैसे सही चीज़ें बता कर ये सही रास्ता दिखा के कि ये ये चीज़ें करनी चाहिए, उन्होंने आगे भी मेरी बहुत हेल्प करी थी, इसलिए मैं उनको भी बहुत बहुत thank you करना चाहूँगी।
ਮੈਂ ਆਪਣੇ ਬੱਚੇ ਦੀ ਹਰ ਫੈਸਲੇ ਦਾ ਸਪੋਰਟ ਕੀਤਾ ਹੈ ਨਾ, ਔਰ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਇਸ ਅਚੀਵਮੈਂਟ 'ਤੇ ਕਿ ਮੇਰਾ ਬੱਚਾ ਇੱਥੇ ਤੱਕ ਪਹੁੰਚਿਆ। ਇਹ ਓਨਲੀ ਇਹਦਾ ਹਾਰਡ ਵਰਕ ਹੈ ਜੋ ਇਹਨੂੰ ਇੱਥੇ ਤੱਕ ਲੈ ਕੇ ਆਇਆ। ਬਿਲਕੁਲ ਜੀ, ਬਹੁਤ ਜ਼ਿਆਦਾ ਮੈਂ ਪੂਰੀ ਤਰ੍ਹਾਂ ਮੈਂ ਔਰ ਮੇਰਾ ਪਰਿਵਾਰ ਪੂਰੀ ਤਰ੍ਹਾਂ ਸੈਟਿਸਫਾਈਡ ਹੈ। ਮੈਂ ਤਾਂ ਬਹੁਤ ਜ਼ਿਆਦਾ ਖੁਸ਼ ਹੈ। ਨਹੀਂ, ਅਸੀਂ ਇਹਨੂੰ ਕਦੀ ਫੋਰਸ ਨਹੀਂ ਕੀਤਾ। ਸ਼ੁਰੂ ਤੋਂ ਹੀ ਬਚਪਨ 'ਚ ਹੀ, ਸ਼ਾਇਦ ਫਿਫਥ ਸਿਕਸਥ ਤੋਂ ਇਹ ਇਹਦੀ ਇਹਦਾ ਸੁਪਨਾ ਥਾ ਕਿ ਮੈਂ ਇਸੀ ਲਾਈਨ 'ਚ ਜਾਣਾ ਔਰ ਅੱਜ ਇਹਨੇ ਉਹ ਪੂਰਾ ਕਰ ਲਿਆ। ਇਹ ਟੋਟਲੀ ਡਿਪੈਂਡਸ ਅਪੋਨ ਇਹਦੇ ਹਾਰਡ ਵਰਕ। ਉਸ ਵੇਲੇ ਬਹੁਤ ਜ਼ਿਆਦਾ ਟੈਨਸ਼ਨ ਸੀ, ਮਤਲਬ ਟੈਨਸ਼ਨ ਇਹ ਹੈ ਕਿ ਤੁਹਾਡਾ ਹਾਰਡ ਵਰਕ, ਤੁਹਾਡਾ ਬੱਚਾ ਇੰਨੀ ਮਿਹਨਤ ਕਰ ਰਿਹਾ ਹੈ ਕਿ ਉਹ ਸਕਸੈਸ ਹੁੰਦਾ ਹੈ, ਨਹੀਂ ਹੁੰਦਾ ਹੈ, ਹੈ ਨਾ? ਔਰ ਇਹ ਬਹੁਤ ਜ਼ਿਆਦਾ ਟੈਨਸ਼ਨ ਹੈ। ਕੁਝ ਚੀਜ਼ਾਂ ਇੱਦਾਂ ਹੈ ਕਿ ਬੰਦੇ ਨੂੰ ਪੇਰੈਂਟਸ ਬਣ ਕੇ ਹੀ ਪਤਾ ਚੱਲਦੀਆਂ, ਔਰ ਸ਼ਾਇਦ ਇਹ ਸਾਡੇ ਵਾਸਤੇ ਵੀ ਇਹ ਬਹੁਤ ਟਫ ਟਾਈਮ ਥਾ। ਮੈਂ ਆਪਣੇ ਬੱਚੇ ਨੂੰ ਹਮੇਸ਼ਾ ਇਹਦੇ ਹਰ ਫੈਸਲੇ ਦਾ ਸਾਥ ਦਊਂਗੀ। ਪਰਮਾਤਮਾ ਕਰੇ ਕਿ ਜ਼ਿੰਦਗੀ 'ਚ ਇੰਨੀ ਜ਼ਿਆਦਾ ਕਾਮਯਾਬ ਹੋਵੇ ਕਿ ਅੱਗੇ ਪਰਮਾਤਮਾ ਇਹਨੂੰ ਹੋਰ ਜ਼ਿਆਦਾ ਹਾਰਡ ਵਰਕ ਨਾਲ ਇਹਨੂੰ ਅੱਗੇ ਵਧਣ ਦਾ ਉਹ ਕਰੇ, ਬਲ ਬਖਸ਼ੇ।
ਸਰ, ਹਰ ਇਹਦਾ ਇਸ ਮੇਰੀ ਬੱਚੀ ਦਾ ਸ਼ੁਰੂ ਤੋਂ ਹੀ ਡ੍ਰੀਮ ਸੀਗਾ ਕਿ ਉਹ ਮੈਡੀਕਲ ਫੀਲਡ ਦੇ ਵਿੱਚ ਜਾਣਾ ਚਾਹੁੰਦੀ ਹੈ ਤੇ ਉਸ ਦੇ ਲਈ ਇਹਨੇ ਸ਼ੁਰੂ ਤੋਂ ਹੀ ਬੜੀ ਮਿਹਨਤ ਕੀਤੀ ਹੈ। ਤੇ ਉਸ ਤੋਂ ਬਾਅਦ ਪਲੱਸ ਟੂ ਤੋਂ ਬਾਅਦ, ਸੌਰੀ, ਟੈਂਥ ਤੋਂ ਬਾਅਦ ਇਸਨੇ ਦੋ ਸਾਲ ਬਹੁਤ ਜ਼ਿਆਦਾ ਇਸ ਵੱਲ ਨੂੰ ਤਵੱਜੋ ਦੇ ਕੇ ਅਸੀਂ ਰਾਤ ਨੂੰ ਕਈ ਵਾਰੀ ਇਹਨੂੰ ਮਜਬੂਰੀ ਨਾਲ ਸਵਾ ਦਿੰਦੇ ਸੀ, ਪਰ ਇਹ ਇਹਨੇ ਆਪਣੇ ਵੱਲੋਂ ਕੋਈ ਵੀ ਇਸੇ ਤਰ੍ਹਾਂ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ ਛੱਡੀ। ਆਪਣੇ ਵੱਲੋਂ ਬਹੁਤ ਜ਼ਿਆਦਾ ਸਖਤ ਮਿਹਨਤ ਕੀਤੀ ਹੈ ਤੇ ਜਿਸ ਦਾ ਅੱਜ ਫਲ ਜਿਹੜਾ ਹੈਗਾ ਅੱਜ ਤੁਹਾਡੇ ਸਾਹਮਣੇ ਹੈ ਕਿ ਇਹਦੀ ਮਿਹਨਤ ਸਦ- ਅ, ਸਦਕਾ ਇਸ ਨੂੰ P G I M E R ਦੇ ਵਿੱਚ ਆਲ ਇੰਡੀਆ ਲੈਵਲ ਦੇ ਵਿੱਚੋਂ ਅ, ਜਿਹੜਾ ਹੈਗਾ ਇਹਦਾ ਇਹਨੂੰ ਅੱਛਾ ਰੈਂਕ ਪ੍ਰਾਪਤ ਹੋਇਆ ਤੇ ਇਹਦੀ ਐਡਮਿਸ਼ਨ ਹੋਈ ਹੈ। ਸਰ, ਅ, ਵੈਸੇ ਤਾਂ ਰਿਜ਼ਲਟ ਹੀ ਸ਼ੋਰ ਦੱਸਦਾ ਸੀ ਕਿ ਇਹਦਾ ਨੰਬਰ ਆਏਗਾ, ਕਿਉਂਕਿ ਆਲ ਇੰਡੀਆ ਲੈਵਲ ਤੇ ਜਦੋਂ ਅਸੀਂ ਰੈਂਕ ਦੇਖਿਆ ਤਾਂ ਉਸ ਵੇਲੇ ਸਾਨੂੰ ਇਹ ਸ਼ੋਰਿਟੀ ਸੀ ਕਿ ਇਹਦਾ ਰੈਂਕ ਜਿਹੜਾ ਹੈ ਉਹ ਆ ਜਾਏਗਾ, ਇਹ- ਇਹਦੀ ਐਡਮਿਸ਼ਨ ਪੱਕੀ ਹੋ ਜਾਏਗੀ। ਪਰੰਤੂ ਇਹ ਇੱਕ ਉਹ ਪਲ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਅ, ਹਰੇਕ ਜਿਹੜਾ ਇਨਸਾਨ ਹੈ ਉਹ ਥੋੜ੍ਹਾ ਬਹੁਤਾ ਡਗਮਗਾਉਂਦਾ ਹੈ, ਪਰ ਮ- ਮਹਾਰਾਜ ਦੀ, ਪ੍ਰਮਾਤਮਾ ਦੀ ਬੜੀ ਮਿਹਰ ਰਹੀ ਹੈ ਕਿ ਸਾਡੀ ਬੱਚੀ ਦੀ ਮਿਹਨਤ ਸਫਲ ਹੋਈ ਤੇ ਉਹਨੂੰ ਇਸ ਇਹ ਉਸਨੇ ਜਿਹੜੀ ਅਚੀਵਮੈਂਟ ਹੈ ਹਾਸਲ। ਸਰ, ਘਰ ਦੇ ਵਿੱਚ ਅ, ਵਧਾਈਆਂ ਦੇਣ ਵਾਲਿਆਂ ਦਾ ਪੂਰਾ ਤਾਂਤਾ ਲੱਗਿਆ ਹੋਇਆ ਤੇ ਉਸ ਤੋਂ ਬਾਅਦ ਮਾਹੌਲ ਬਹੁਤ ਵਧੀਆ ਹੈ ਤੇ ਮੈਂ ਖੁਦ ਬੜਾ ਸੈਟੀਸਫਾਈਡ ਇਸ ਗੱਲ ਤੋਂ ਕਿ ਮੇਰੀ ਬਿਟੀਆ ਨੇ ਅ, ਐਡੀ ਬੜੀ ਅਚੀਵਮੈਂਟ ਪ੍ਰਾਪਤ ਕੀਤੀ ਹੈ। ਤੇ ਮੈਂ ਅ, ਬਾਕੀ ਪੇਰੈਂਟਸ ਨੂੰ ਵੀ ਇਹ ਕਹਿਣਾ ਚਾਹਾਂਗਾ ਕਿ ਅ, ਲੜ- ਅ, ਲੜਕਿਆਂ ਔਰ ਲੜਕੀਆਂ ਦੇ ਵਿੱਚ ਕੋਈ ਫਰਕ ਨਹੀਂ ਹੈ। ਲੜਕੀਆਂ ਜਿਹੜੀਆਂ ਹੈ ਉਹ ਉਹ ਵੀ ਅ, ਲੜਕਿਆਂ ਨਾਲੋਂ ਜ਼ਿਆਦਾ ਉੱਚਾ ਮੁਕਾਮ ਹਾਸਲ ਕਰ ਸਕਦੀਆਂ ਹੈ, ਜਿਵੇਂ ਕਿ ਮੇਰੀ ਬੇਟੀ ਨੇ ਪ੍ਰਾਪਤ ਕੀਤਾ ਹੈ। ਸੋ ਮੈਂ ਸਾਰਿਆਂ ਨੂੰ ਇਹ ਅ, ਕਹਾਂਗਾ, ਸਾਰੇ ਪੇਰੈਂਟਸ ਨੂੰ ਮੇਰੀ ਇਹ ਪ੍ਰਾਰਥਨਾ ਹੈ ਕਿ ਉਹ ਵੀ ਅ, ਆਪਣੀਆਂ ਬੱਚਿਆਂ ਨੂੰ ਅ, ਅੱਗੇ ਲੈ ਕੇ ਆਉਣ ਤੇ ਇਸ ਤੋਂ ਵੀ ਜ਼ਿਆਦਾ ਸਫਲਤਾ ਪ੍ਰਾਪਤ ਕਰਨ।
नमस्ते, मेरा नाम खुशी शर्मा है और मैं माउंट कार्मल स्कूल जिंदवड़ी में पढ़ती हूँ। अभी क्लास टेंथ में हूँ एंड डेफिनेटली मेरे लिए बहुत बड़ी बात है क्योंकि मेरी सिस्टर ने इतनी अच्छी अचीवमेंट की है, तो इससे मुझे बहुत मोटिवेशन मिली है कि मुझे भी कुछ अच्छा करना है अपने पेरेंट्स के लिए, अपने पैरों पे खड़ा होना है और अगर जैसे इसने किया वैसे ही मैं भी करूँ, ये मैं चाहती हूँ हमेशा। एंड हम सभी बहुत खुश हैं, मेरे पेरेंट्स बहुत खुश हैं, हमारे रिलेटिव्स बहुत खुश हैं एंड ये खुशी ऐसे बरकरार रही है मैं चाहती हूँ और मैं भी इनको ऐसे ही सक्सेसफुल बन के दिखाऊँ। डेफिनेटली बहुत बड़ा चैलेंज था ये ऑल ओवर इंडिया में टॉप करना, क्योंकि हर एक बच्चा नहीं कर सकता। मम्मा पापा ने बहुत कॉन्फिडेंस दिया है हम दोनों बहनों को कि अपने पैरों पे खड़ा होना है हम दोनों को, तो अच्छी बात है कि बहुत अच्छा इसने चैलेंज जो है एक्सेप्ट किया और उसको पूरा किया अपनी हार्ड वर्क से। हाँ, पार्टी हम करेंगे, अभी डेफिनेटली करेंगे, अब बस पार्टी ही करेंगे अब तो। <laughs>
ਮੈਨੂੰ ਆਪਣੀ ਬੇਟੀ ਪੋਤੀ 'ਤੇ ਬਹੁਤ ਵੱਡਾ ਮਾਣ ਹੈ, ਜਿਸ ਨੇ ਸਾਡਾ ਬਹੁਤ ਨਾਮ ਬਹੁਤ ਉੱਚਾ ਕੀਤਾ ਹੈ। ਇਹ ਵੱਡਾ ਮੁਕਾਮ ਲੈ ਕੇ ਬਹੁਤ ਸਾਡਾ ਮ- ਅਹੁਦਾ ਬਹੁਤ ਉੱਚਾ ਕਰ ਦਿੱਤਾ ਹੈ। ਬੇਟੀ ਦਾ ਆਪਣਾ ਇੰਟਰਸਟ ਬਹੁਤ ਸੀਗਾ ਅਤੇ ਅਸੀਂ, ਮੈਂ ਔਰ ਇਹਨੇ ਇਸ ਦੇ ਮਾਤਾ ਪਿਤਾ ਨੇ ਇਹਨੂੰ ਇਹਦੀ ਪੜ੍ਹਾਈ ਦੇ ਵਿੱਚ ਬਹੁਤ ਸਹਿਯੋਗ ਦਿੱਤਾ, ਉਤਸ਼ਾਹ ਦਿੱਤਾ ਔਰ ਅਸੀਂ ਇਹਨੂੰ ਐਨਕਰੇਜ ਕੀਤਾ। ਹਰ ਪਾਸ ਹਰ ਤਰਫੋਂ, ਹਰ ਪਾਸਿਓਂ ਅਸੀਂ ਇਹਨੂੰ ਵੱਧ ਤੋਂ ਵੱਧ ਉਤਸ਼ਾਹ ਦਿੱਤਾ ਕਿ ਆਪਣਾ ਮਿਸ਼ਨ ਪੂਰਾ ਕਰੋ ਔਰ ਇਸ ਨੂੰ ਆਪਣੇ ਸਹੀ ਟਾਰਗੇਟ ਤੱਕ ਲੈ ਕੇ ਜਾਓ। ਮੈਂ ਆਪਣੀਆਂ ਦੋਵਾਂ ਪੋਤੀਆਂ 'ਤੇ ਮੈਨੂੰ ਬਹੁਤ ਹੀ ਵੱਡਾ ਮਾਣ ਹੈ ਅਤੇ ਇਹ ਪਿਛਲੇ ਕਈ ਸਾਲਾਂ ਤੋਂ ਆਪਣੇ ਪੜ੍ਹਾਈ ਦੇ ਸੈਕਟਰ ਵਿੱਚ ਵੱਧ ਤੋਂ ਵੱਧ ਇਹ ਨੰਬਰ ਲੈ ਕੇ ਸਾਡਾ ਮਾਣ ਵਧਾ ਰਹੀਆਂ, ਇਲਾਕੇ ਦਾ ਮਾਣ ਵਧਾ ਰਹੀਆਂ, ਆਪਣੇ ਮਾਤਾ ਪਿਤਾ ਦਾ ਔਰ ਆਪਣੇ ਸਕੂਲ ਦਾ ਔਰ ਆਪਣੇ ਦੇਸ਼ ਦਾ ਮਾਣ ਵਧਾ ਰਹੀਆਂ। ਮੈਨੂੰ ਬਹੁਤ ਹੀ ਪੂਰੀ ਇੱਕ ਸੌ ਇੱਕ ਪਰਸੈਂਟ ਉਮੀਦ ਹੈ ਕਿ ਮੇਰੀ ਜੋ ਛੋਟੀ ਬੇਟੀ ਹੈ, ਪੋਤੀ ਹੈ, ਉਹ ਵੀ ਬੜੀ ਆਪਣੀ ਭੈਣ ਦੇ ਨਕਸ਼ੇ ਕਦਮਾਂ 'ਤੇ ਚੱਲ ਕੇ ਸਾਡਾ ਮਾਣ ਹੋਰ ਉੱਚਾ ਕਰੂਗੀ, ਆਪਣੇ ਇਲਾਕੇ ਦਾ, ਆਪਣੇ ਮਾਤਾ ਪਿਤਾ ਦਾ, ਆਪਣੇ ਦੇਸ਼ ਦਾ ਨਾਮ ਉੱਚਾ ਕਰੂਗੀ। ਸਾਨੂੰ ਇਹਨਾਂ ਦੋਵਾਂ ਪੋਤੀਆਂ 'ਤੇ ਬਹੁਤ ਹੀ ਮਾਣ ਹੈ।